ਹੈਲੋ ਗਾਇਸ, ਕੀ ਹਾਲ ਚਾਲ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ ਔਰ ਚੜ੍ਹਦੀਆਂ ਕਲਾਂ ਵਿੱਚ ਹੋਵੋਗੇ। ਤੋ ਗਾਇਸ, ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਆਪਣੀ ਦੁਕਾਨ ਕਰ ਲਈ ਹੈ ਓਪਨ ਔਰ ਅੱਜ ਤੁਹਾਨੂੰ ਅਸੀਂ ਦੱਸਾਂਗੇ ਕਿ ਅਸੀਂ ਸਪਰਿੰਗ ਰੋਲ ਦੇ ਪੱਤਰੇ ਕਿੱਦਾਂ ਮਾਰਦੇ ਹਾਂ ਤਾਂ ਉਸ ਨੂੰ ਕਿੱਦਾਂ ਫਿਲ ਕਰਦੇ ਹਾਂ। ਤਾਂ ਦੁਕਾਨ ਕਰ ਲਈ ਹੈ ਓਪਨ, ਚੇਅਰ ਵਗੈਰਾ ਨੂੰ ਕਰ ਲਿਆ ਸਾਫ਼। ਇਸ ਤੋਂ ਬਾਅਦ ਕੌਰਨਫਲੋਰ ਮੈਦੇ ਦਾ ਬਣਾਵਾਂਗੇ ਬੈਟਰ ਔਰ ਫਰਾਈ ਪੈਨ 'ਚ ਪਾਵਾਂਗੇ ਤੇਲ। ਤੇਲ ਪਾ ਕੇ ਫਰਾਈ ਪੈਨ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਅਗਰ ਤੁਸੀਂ ਫਰਾਈ ਪੈਨ ਨੂੰ ਨਹੀਂ ਪਕਾਓਗੇ ਤਾਂ ਤੁਹਾਡਾ ਜੋ ਪੱਤਰਾ ਹੈ, ਇਹ ਫਰਾਈ ਪੈਨ ਨਾਲ ਹੀ ਚਿਪਕਿਆ ਰਹੇਗਾ ਔਰ ਤੁਹਾਡੀ ਕੀਤੀ ਹੋਈ ਮਿਹਨਤ ਬੇਕਾਰ ਜਾਏਗੀ। ਪੱਤਰਾ ਬਣ ਕੇ ਹੋ ਚੁੱਕਾ ਹੈ ਰੈਡੀ। ਇਸ ਨੂੰ ਅਸੀਂ ਪਲਟ ਦਾਂਗੇ ਟੇਬਲ ਦੇ ਉੱਤੇ। ਔਰ ਗਾਇਸ, ਤੁਸੀਂ ਦੇਖ ਸਕਦੇ ਹੋ, ਹਰ ਪੱਤਰੇ ਉੱਤੇ ਕੌਰਨਫਲੋਰ ਜ਼ਰੂਰ ਲੱਗਿਆ ਹੋਇਆ ਹੈ। ਲਗਾਉਣ ਦਾ ਕਾਰਨ ਇਹ ਹੈ ਕਿ ਇਹ ਪੱਤਰੇ ਆਪਸ ਵਿੱਚ ਨਹੀਂ ਚਿਪਕਣੇ ਚਾਹੀਦੇ। ਇਸ ਤੋਂ ਬਾਅਦ ਕਰਾਂਗੇ ਅਸੀਂ ਫਿਲਿੰਗ ਦੀ ਤਿਆਰੀ, ਜੋ ਕਿ ਸਪਰਿੰਗ ਰੋਲ ਦੇ ਵਿੱਚ ਭਰਨੀ ਹੈ। ਉਸ ਨੂੰ ਵੀ ਅਸੀਂ ਰੈਡੀ ਕਰ ਲਿਆ ਹੈ। ਨਾਲ ਦੀ ਨਾਲ ਸਪਰਿੰਗ ਰੋਲ ਇੱਕ ਟਰੇ ਬਣਾ ਕੇ ਰੈਡੀ ਕਰ ਲਈ ਹੈ। ਇਸ ਨੂੰ ਕਰਾਂਗੇ ਹਾਫ ਫਰਾਈ। ਹਾਫ ਫਰਾਈ ਕਰਨ ਤੋਂ ਬਾਅਦ ਗਾਇਜ਼, ਅਸੀਂ ਸਪਰਿੰਗ ਰੋਲ ਨੂੰ ਡਾਇਰੈਕਟ ਟਰੇ ਦੇ ਵਿੱਚ ਨਹੀਂ ਪਾਉਣਾ। ਅਗਰ ਅਸੀਂ ਡਾਇਰੈਕਟ ਟਰੇ ਦੇ ਵਿੱਚ ਪਾਵਾਂਗੇ ਤਾਂ ਗਾਇਜ਼, ਇਹ ਸਿੱਲ੍ਹੇ ਹੋ ਜਾਣਗੇ, ਇਹਨਾਂ ਦਾ ਜੋ ਕ੍ਰਿਸਪੀਪਣ ਹੈ ਉਹ ਖਤਮ ਹੋ ਜਾਏਗਾ। ਸਪਰਿੰਗ ਰੋਲ ਬਣਾ ਕੇ ਕਰ ਲਏ ਹਨ ਰੈਡੀ। ਨਾਲ ਦੀ ਨਾਲ ਆ ਜਾਂਦੇ ਹਨ ਸਾਡੇ ਕੋਲ ਸਾਡੇ ਕਸਟਮਰ, ਜੋ ਕਿ ਸਾਡੇ ਸਬਸਕ੍ਰਾਈਬਰ ਵੀ ਸਨ। ਔਰ ਗਾਇਸ, ਇਹਨਾਂ ਨੂੰ ਅਸੀਂ ਬਰਗਰ ਖਵਾ ਕੇ ਨਾਲ ਦੀ ਨਾਲ ਹੀ ਕਰਾਂਗੇ ਦੁਕਾਨ ਦੀ ਕਲੋਜ਼ਿੰਗ। ਔਰ ਸਾਡੇ ਕੋਲ ਜੋ ਲਾਸਟ ਕਸਟਮਰ ਸਨ ਗਾਇਜ਼, ਉਹਨਾਂ ਨੇ ਕਿਹਾ ਕਿ ਦੋ ਪਲੇਟ ਚਾਂਪ ਪੈਕ ਕਰ ਦਿਓ। ਉਹਨਾਂ ਨੂੰ ਅਸੀਂ ਚਾਂਪ ਦੇ ਕੇ ਬਾਹਰ ਦੇਖਿਆ ਤਾਂ ਬਾਰਿਸ਼ ਬਹੁਤ ਲੱਗੀ ਹੋਈ ਸੀ। ਅੱਜ ਸੋਚਿਆ ਕਿ ਅੱਜ ਫਿਰ ਤੋਂ ਬਾਰਿਸ਼ ਵਿੱਚ ਹੀ ਘਰ ਨੂੰ ਜਾਣਾ ਪਵੇਗਾ। ਤੋ ਗਾਇਜ਼, ਅਗਰ ਸਾਡੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗੀਆਂ ਹੋਣ ਤਾਂ ਗਾਇਜ਼, ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ।